ਨਹੀਂ ਨਹੀਂ ਨਹੀਂ, ਇੱਥੋਂ ਦੀ ਅੱਗੇ ਲੈ ਕੇ ਜਾਓ।
ਚੰਗਾ ਕਜਨਾ ਕਿ ਆਹ ਪੈਪ ਹੈਗਾ ਆਲਾ ਖੁੱਲਾ ਛੱਡਿਆ ਹੋਇਆ ਦੁਰਗਿਆਣਾ ਕਮੇਟੀ ਨੇ, ਤੇ ਆ ਕਿਸੇ ਨੂੰ ਕਰੰਟ ਪਾਈਏ ਫੇਰ ਬੱਚੇ ਨੂੰ ਜਾਂ ਕਿਸੇ ਨੂੰ ਕੁਛ ਹੋ ਜੇ। ਬਾਸ਼ਾ ਕੋਈ ਪਲਾਈ ਦਾ ਪੀਸ ਲਿਆ। ਸਾਰਾ ਲਹੂ ਹੀ ਲਹੂ ਆ। ਬਾਸ਼ਾ ਵੇਖੋ ਭਾਜੀ, ਕੋਈ ਇਹਨਾਂ ਦੇ ਮੰਦਿਰ ਵਾਲਾ ਕੋਈ ਹਾਲ ਨਹੀਂ ਜੇ। ਅੰਨਾ ਵੱਡਾ ਬੱਚੇ ਨਾ ਹੋ ਜੇ ਏਦਾਂ ਕੋਈ। ਨਹੀਂ, ਬੰਦ ਕਰਕੇ ਰੱਖਾਂ ਜਾਂ ਨੂੰ ਭਾਈ ਨਾ। ਚਲੋ ਮੰਨਿਆ ਪਲਾਸਟਰ ਦੀ ਪੈਪ ਆ, ਤੁਸੀਂ ਪਲਾਈ ਲਿਆ ਕੇ, ਮੋਟੀ ਪਲਾਈ ਲਿਆ ਕੇ ਕੱਟ ਕੇ ਤੇ ਉਹਨਾਂ ਹਿੱਸਾ ਕੱਜ ਦੋ ਤੁਸੀਂ।
ਬੰਦ ਕਰ ਦੋ।
ਸਰ, ਮੇਰਾ ਨਾਮ ਸਾਹਿਲ ਹੈਗਾ। ਮੈਂ ਦੁਰਗਿਆਣਾ ਮੰਦਰ ਮੰਦਰ ਦੇ ਵਿੱਚ ਖਲੋਤਾ ਹਾਂ ਇਸ ਟਾਈਮ ਪਰਿਕਰਮਾ ਦੇ ਵਿੱਚ। ਅਤੇ ਸਾਹਿਬ ਬਹਾਦਰ, ਇੱਥੇ ਨਾ ਕੋਈ ਵੀ ਇਹਨਾਂ ਨੇ ਜ਼ਿਆਦਾ ਬੰਦੇ ਨਹੀਂ ਲਾਏ ਹੋਏ ਸਿਕਿਉਰਿਟੀ ਗਾਰਡ ਦੇ, ਨਾ ਕੋਈ ਪੁਲਿਸ ਪ- ਪ੍ਰਸ਼ਾਸਨ ਲਾਇਆ ਹੋਇਆ ਇੱਥੇ। ਅਤੇ ਜਿੰਨਾ ਵੀ ਨਾ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ ਪਰਿਕਰਮਾ ਦੇ ਵਿੱਚ, ਤੇ ਆਹ ਚੀਜ਼ ਇਹਨਾਂ ਨੇ ਖਾਲੀ ਛੱਡੀ ਹੋਈ ਹੈ। ਆਹ ਵਾਲੀ ਚੀਜ਼ ਖਾਲੀ ਛੱਡੀ ਹੈ, ਇਹਦੇ ਵਿੱਚ ਅੱਜ ਮੇਰੀ ਭੈਣ ਮੱਥਰ ਮੰਦਰ ਮੰਦਰ ਮੱਥਾ ਟੇਕਣ ਆਈ ਹੈ।
ਭੀੜ ਹੋਣ ਦੇ ਕਰਕੇ ਮੈਂ
ਭੀੜ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਇੱਥੇ ਪੈਰ ਪਿਆ ਮੇਰੀ ਭੈਣ ਦਾ। ਨਾ ਇਹਨਾਂ ਨੇ ਕੋਈ ਇੱਥੇ ਕੀਤਾ ਹੋਇਆ, ਪ- ਪਲਾਈ ਨਹੀਂ ਲਾਈ, ਨਾ ਕੁਛ ਨਹੀਂ ਲਾਇਆ, ਨਾ ਇੱਟਾਂ ਲਾਈਆਂ ਨੇ, ਤੇ ਆ ਕੇ ਤੇ ਮੋਟਰ ਲੱਗੀ ਹੋਈ ਜੇ, ਕੱਲ੍ਹ ਨੂੰ ਚੱਲਦੀ ਪਈ ਏ, ਕਿਸੇ ਨੂੰ ਕਰੰਟ ਪਏ ਜਾਂ ਕੁਛ ਹੋਏ। ਅੱਜ ਤਾਂ ਮੇਰੀ ਭੈਣ ਬਚ ਗਈ। ਵੇਖੋ, ਅੱਜ ਸੱਟ ਲੱਗੀ ਮੇਰੀ ਭੈਣ ਦੇ, ਕਿੰਨਾ ਲਹੂ ਲੁੜਿਆ ਇੱਥੇ ਵੇਖੋ।
ਜੀ।
ਅੰਨਾ ਲਹੂ ਲੁੜਿਆ ਲੈ ਰੱਬ ਦਾ ਨਾਂ, ਤੇ ਸ- ਟਾਂਕੇ ਲੱਗੇ ਨੇ, ਬਾਰਾਂ ਤੇਰਾਂ ਟਾਂਕੇ ਲੱਗੇ। ਡੈਮਗੰਜ ਹਸਪੀਟਲ ਹੈਗਾ ਜੇ, ਉੱਥੋਂ ਆਪਾਂ ਇਲਾਜ ਕਰਾਇਆ ਜੇ।
ਜੀ।
ਆਪਾਂ ਤੇ ਤਦ ਆਏ ਆ, ਅੱਜ ਸਾਡੀ ਭੈਣ ਦੇ ਸੱਟ ਲੱਗੀ, ਕੱਲ੍ਹ ਨੂੰ ਕਿਸੇ ਦੇ ਬੱਚੇ ਨੂੰ ਕੁਛ ਹੋ ਜੇ, ਇਹ ਜ਼ਿੰਮੇਵਾਰ ਹੈਗੇ ਨੇ ਮੰਦਰ ਵਾਲੇ? ਇਹਨਾਂ ਨੇ ਕੋਈ ਧਿਆਨ ਨਹੀਂ ਰੱਖਿਆ ਦਾ ਸੇਫਟੀ ਦਾ ਕਿਸੇ ਦਾ। ਐਡਾ ਵੱਡਾ ਮੇਲਾ ਚੱਲਦਾ ਪਿਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ, ਮੇਲੇ ਵਿੱਚ ਆਪਣਾ ਇੰਤਜ਼ਾਮ ਪੂਰਾ ਰੱਖਣ। ਇਹਨਾਂ ਨੇ ਕੋਈ ਇੰਤਜ਼ਾਮ ਨਹੀਂ ਰੱਖਿਆ ਹੋਇਆ, ਨਾ ਕੋਈ ਪੁਲਿਸ ਪ੍ਰਸ਼ਾਸਨ ਲਾਈ ਹੋਈ ਇੱਥੇ, ਨਾ ਸਿਕਿਉਰਿਟੀ ਗਾਰਡ ਬੰਦੇ ਲਾਏ ਹੋਏ ਜ਼ਿਆਦਾ ਇਹਨਾਂ ਨੇ। ਕੋਈ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਬੇਵਕੂਫੀ ਵਾਲੇ ਕੰਮ ਨੇ, ਖੁੱਲੇ ਛੱਡੇ ਹੋਏ ਸਭ ਕੋਈ ਰਾਹ, ਜਿੱਧਰੋਂ ਮਰਜ਼ੀ ਕੋਈ ਜਾਵੇ, ਜਿੱਧਰੋਂ ਮਰਜ਼ੀ ਕੋਈ ਆਵੇ। ਇਹਨਾਂ ਨੇ ਬਹੁਤ ਗਲਤ ਕੰਮ ਕੀਤਾ ਹੈ ਜੇ। ਆਹ ਮੋਟਰ ਲੱਗੀ ਜੇ, ਆਹ ਪੈਪ ਜੇ, ਤੇ ਸੱਟ ਸਾਡੀ ਭੈਣ ਤੇ ਲੱਗੀ ਹੋਈ ਜੇ, ਤੇ ਆਪਾਂ ਤਦ ਇਹਨਾਂ ਨੂੰ ਕਹਿਣਾ ਹੈ ਕਮੇਟੀ ਵਾਲਿਆਂ ਨੂੰ ਤੇ ਸਾਡੀ ਗੱਲ ਸੁਣੀ ਜਾਵੇ ਤੇ ਇਹਨੂੰ ਰਾ- ਬੰਦ ਕੀਤਾ ਜਾਵੇ ਆਹ ਢੱਕਣ ਜਿਹੜਾ ਵੀ ਲੱਗਾ ਹੋਇਆ ਸੀ।
ਨਹੀਂ ਨਹੀਂ ਨਹੀਂ, ਇੱਥੋਂ ਦੀ ਅੱਗੇ ਲੈ ਕੇ ਜਾਓ।
ਚੰਗਾ ਕਜਨਾ ਕਿ ਆਹ ਪੈਪ ਹੈਗਾ ਆਲਾ ਖੁੱਲਾ ਛੱਡਿਆ ਹੋਇਆ ਦੁਰਗਿਆਣਾ ਕਮੇਟੀ ਨੇ, ਤੇ ਆ ਕਿਸੇ ਨੂੰ ਕਰੰਟ ਪਾਈਏ ਫੇਰ ਬੱਚੇ ਨੂੰ ਜਾਂ ਕਿਸੇ ਨੂੰ ਕੁਛ ਹੋ ਜੇ। ਬਾਸ਼ਾ ਕੋਈ ਪਲਾਈ ਦਾ ਪੀਸ ਲਿਆ। ਸਾਰਾ ਲਹੂ ਹੀ ਲਹੂ ਆ। ਬਾਸ਼ਾ ਵੇਖੋ ਭਾਜੀ, ਕੋਈ ਇਹਨਾਂ ਦੇ ਮੰਦਿਰ ਵਾਲਾ ਕੋਈ ਹਾਲ ਨਹੀਂ ਜੇ। ਅੰਨਾ ਵੱਡਾ ਬੱਚੇ ਨਾ ਹੋ ਜੇ ਏਦਾਂ ਕੋਈ। ਨਹੀਂ, ਬੰਦ ਕਰਕੇ ਰੱਖਾਂ ਜਾਂ ਨੂੰ ਭਾਈ ਨਾ। ਚਲੋ ਮੰਨਿਆ ਪਲਾਸਟਰ ਦੀ ਪੈਪ ਆ, ਤੁਸੀਂ ਪਲਾਈ ਲਿਆ ਕੇ, ਮੋਟੀ ਪਲਾਈ ਲਿਆ ਕੇ ਕੱਟ ਕੇ ਤੇ ਉਹਨਾਂ ਹਿੱਸਾ ਕੱਜ ਦੋ ਤੁਸੀਂ।
ਬੰਦ ਕਰ ਦੋ।
ਸਰ, ਮੇਰਾ ਨਾਮ ਸਾਹਿਲ ਹੈਗਾ। ਮੈਂ ਦੁਰਗਿਆਣਾ ਮੰਦਰ ਮੰਦਰ ਦੇ ਵਿੱਚ ਖਲੋਤਾ ਹਾਂ ਇਸ ਟਾਈਮ ਪਰਿਕਰਮਾ ਦੇ ਵਿੱਚ। ਅਤੇ ਸਾਹਿਬ ਬਹਾਦਰ, ਇੱਥੇ ਨਾ ਕੋਈ ਵੀ ਇਹਨਾਂ ਨੇ